ਪੰਜਾਬ ਸਰਕਾਰ ਯੂਪੀ ਦੀ ਤਰਜ਼ ਦੇ ਉੱਤੇ ਇੱਕ ਵੱਡਾ ਐਕਸ਼ਨ ਆਗਾਜ਼ ਉਹਦਾ ਕਰ ਚੁੱਕੀ ਹੈ। ਇੱਕ ਵੱਡੇ ਐਕਸ਼ਨ ਦੀ ਤਿਆਰੀ ਕੀਤੀ ਗਈ ਔਰ ਉਸ ਦਾ ਆਗਾਜ਼ ਵੀ ਲੰਘੇ ਦਿਨੀਂ ਕਰ ਦਿੱਤਾ ਗਿਆ। ਵੱਡਾ ਐਕਸ਼ਨ ਤਸਕਰਾਂ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ, ਔਰ ਉਹਨਾਂ ਦੇ ਘਰ ਢਾਹੁਣ ਦੀ ਤਿਆਰੀ ਜਿਹੜੀ ਹੈ ਉਹ ਪੰਜਾਬ ਪੁਲਿਸ ਵੱਲੋਂ ਕਰ ਦਿੱਤੀ ਗਈ ਔਰ ਇਹਨੂੰ ਇਨੀਸ਼ੀਏਟ ਵੀ ਕਰ ਦਿੱਤਾ ਗਿਆ। ਪਹਿਲਾ ਮਾਮਲਾ ਜਿਹੜਾ ਉਹ ਤਲਵੰਡੀ ਦੇ ਨਾਲ ਜੁੜਿਆ ਹੋਇਆ। ਤਲਵੰਡੀ ਨਜ਼ਦੀਕ ਸੋਨੂ ਨਾਂ ਦਾ ਇੱਕ ਤਸਕਰ ਦੱਸਿਆ ਜਾ ਰਿਹਾ ਹੈ, ਜਿਸ ਦੇ ਘਰ ਨੂੰ ਢਾਹ ਦਿੱਤਾ ਗਿਆ। ਜੇਸੀਬੀਆਂ ਸੱਦ ਲਈਆਂ ਗਈਆਂ ਔਰ ਉਸ ਦਾ ਘਰ ਜਿਹੜਾ ਉਹ ਢਹਿ ਢੇਰੀ ਕਰ ਦਿੱਤਾ ਗਿਆ। ਵੀਡੀਓ ਜਿਹੜੀ ਸਾਹਮਣੇ ਆਈ, ਉਸ ਵੀਡੀਓ ਦੇ ਵਿੱਚ ਉੱਥੇ ਮੌਜੂਦ ਅਧਿਕਾਰੀ ਇਹ ਵੀ ਡਾਇਰੈਕਟ ਕਰਦੇ ਨਜ਼ਰ ਆਏ ਕਿ ਢਾਹ ਦਿੱਤਾ ਜਾਵੇ ਘਰ। ਔਰ ਇਸੇ ਚੀਜ਼ ਨੂੰ ਲੈ ਕੇ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ ਇਹ ਪ੍ਰੋਗਰਾਮ ਜਿਹੜਾ ਉਹ ਸਾਹਮਣੇ ਆਉਂਦਾ, ਵਾਰ ਅਗੇਂਸਟ ਡਰੱਗਸ, ਇਸ ਨਾਂ ਦੇ ਅਧੀਨ ਇਹ ਕਾਰਵਾਈ ਦੀ ਸ਼ੁਰੂਆਤ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਨੇ ਹੁਣ ਤੱਕ ਯੂਪੀ ਦੇ ਵਿੱਚ ਜ਼ਰੂਰ ਨਜ਼ਰ ਆਉਂਦੀਆਂ ਰਹੀਆਂ ਸੀ, ਯੂਪੀ ਦੇ ਵਿੱਚ ਜ਼ਰੂਰ ਐਕਸ਼ਨ ਹੁੰਦਾ ਰਿਹਾ ਸੀ ਐ ਦਾ। ਜਿੱਥੇ ਯੋਗੀ ਸਰਕਾਰ ਹੈ ਉੱਥੇ ਲਗਾਤਾਰ ਜੇਸੀਬੀਜ਼ ਚੱਲਦੀਆਂ ਰਹੀਆਂ ਨੇ, ਲਗਾਤਾਰ ਉਹਦੀਆਂ ਤਸਵੀਰਾਂ, ਉਹਦੀਆਂ ਫੁਟੇਜਸ, ਉਹਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹੀਆਂ ਨੇ। ਪਰ ਯੂਪੀ ਸਰਕਾਰ ਦੀ ਤਰਜ਼ ਦੇ ਉੱਤੇ ਪੰਜਾਬ ਸਰਕਾਰ ਨੇ ਵੀ ਇਨੀਸ਼ੀਏਟ ਕਰ ਦਿੱਤਾ ਐਂ ਦਾ ਪ੍ਰੋਗਰਾਮ ਔਰ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ। ਜਿਵੇਂ ਦੱਸਿਆ ਕਿ ਤਲਵੰਡੀ ਦੇ ਵਿੱਚ ਇੱਕ ਕਥਿਤ ਤਸਕਰ ਦੇ ਘਰ ਦੇ ਉੱਤੇ ਇਹ ਕਾਰਵਾਈ ਜਿਹੜੀ ਹੈ ਇਹ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਸੋਨੂ ਨਾਂ ਦੇ ਕਥਿਤ ਤਸਕਰ ਦੇ ਉੱਤੇ 6 FIRs ਜਿਹੜੀਆਂ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਵਿੱਚ ਦਰਜ ਨੇ, ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ। ਔਰ ਦੂਜੇ ਪਾਸੇ ਪੁਲਿਸ ਨੇ ਇੱਕ ਵੱਡਾ ਐਕਸ਼ਨ ਜਿਹੜਾ ਹੈ ਜ਼ਰੂਰ ਕੀਤਾ। ਇਸ ਤੋਂ ਬਾਅਦ ਲੁਧਿਆਣੇ ਤੋਂ ਵੀ ਕਈ ਥਾਵਾਂ ਤੋਂ ਇਹ ਕੁਝ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਅੱਜ ਵੀ ਇਹ ਪ੍ਰੋਸੈਸ ਜਿਹੜਾ ਹੈ ਉਹ ਇਨੀਸ਼ੀਏਸ਼ਨ ਦੇ ਵਿੱਚ ਹੈਗਾ ਆ। ਪੰਜਾਬ ਪੁਲਿਸ ਦਾ ਇਹ ਵੱਡਾ ਐਕਸ਼ਨ ਹੈ। ਔਰ ਜੇ ਖਾਸ ਤੌਰ ਦੇ ਉੱਤੇ ਤਸਕਰੀ ਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਜੇ ਪੰਜਾਬ ਦੀ ਅੰਦਰੂਨ ਸਥਿਤੀ ਦੱਸੀਏ ਤਾਂ ਅੰਕੜਿਆਂ ਮੁਤਾਬਕ, ਜਿਹੜੇ ਸਰਕਾਰੀ ਅੰਕੜੇ ਨੇ ਜਾਂ ਕਹਿ ਦਈਏ ਕਿ ਜਿਹੜੇ ਦਰਜ ਕੀਤੇ ਗਏ ਮਾਮਲੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੇ 2023 ਦੇ ਜਿਹੜੇ ਅੰਕੜੇ ਸੀਗੇ ਉਹ 144 ਦੇ ਕਰੀਬ ਸੀ ਜਿਹੜੇ ਨਸ਼ੇ ਕਰਕੇ, ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤਾਂ ਹੋਈਆਂ। ਇਹ ਆਪਣੇ ਆਪ ਦੇ ਵਿੱਚ ਇੱਕ ਭਿਆਨਕ ਅੰਕੜਾ ਆ। ਹਾਲਾਂਕਿ ਕਈ ਇੱਦਾਂ ਦੇ ਮਾਮਲੇ ਵੀ ਹੋਣਗੇ ਸੁਭਾਵਿਕ ਤੌਰ ਦੇ ਉੱਤੇ, ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕਦੀ, ਪਰ ਕਈ ਇੱਦਾਂ ਦੇ ਮਾਮਲੇ ਵੀ ਹੋਣਗੇ ਜਿਹੜੇ ਰਿਕਾਰਡ ਦੇ ਵਿੱਚ ਹੀ ਨਾ ਹੋਣ। ਹੋ ਸਕਦਾ ਕਿ ਉਹਦੀ ਇੰਟੀਮੇਸ਼ਨ ਹੀ ਨਾ ਪਹੁੰਚੀ ਹੋਵੇ, ਹੋ ਸਕਦਾ ਕਿ ਕਿਤੇ ਅੰਦਰੂਨ ਥਾਂ ਦੇ ਉੱਤੇ ਕੋਈ ਇੱਦਾਂ ਦਾ ਭਾਣਾ ਵਾਪਰ ਗਿਆ ਹੋਵੇ। ਪਰ ਜਿਹੜੇ ਨਸ਼ੇ ਦੀ ਓਵਰਡੋਜ਼ ਕਰਦੇ ਆ ਉਹਨਾਂ ਦੀ ਗਿਣਤੀ ਤਾਂ ਅਨਰਿਕਾਰਡਡ ਕਹੀ ਜਾ ਸਕਦੀ ਹੈ। ਇੱਦਾਂ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਨਸ਼ਾ ਕਰਦੇ ਹੋਣਗੇ ਜਾਂ ਉਹਦੀ ਓਵਰਡੋਜ਼ ਕਰਦੇ ਹੋਣਗੇ। ਕਈ ਤਸਵੀਰਾਂ ਸਾਹਮਣੇ ਆਉਂਦੀਆਂ, ਨੌਜਵਾਨ ਮੁੰਡੇ, ਕੁੜੀਆਂ, ਈਵਨ ਬੱਚੇ ਤੱਕ ਨਸ਼ੇ ਦੀ ਓਵਰਡੋਜ਼ ਦੇ ਨਾਲ ਸ਼ਿਕਾਰ ਹੋਏ ਫਿਰਦੇ ਨੇ। ਪਰ ਇਹਦੇ ਦਰਮਿਆਨ ਅੰਕੜੇ ਜਿਹੜੇ ਸਾਹਮਣੇ ਵੀ ਆ ਰਹੇ ਨੇ ਉਹ ਹੈਰਾਨ ਕਰ ਦੇਣ ਵਾਲੇ ਆ। ਔਰ ਆਖਰਕਾਰ ਜਿੱਥੇ ਪਹਿਲਾਂ ਪੰਜਾਬ ਸਰਕਾਰ ਨੇ ਆਉਣ ਸਾਰ ਇੱਕ ਵੱਡਾ ਇਨੀਸ਼ੀਏਸ਼ਨ ਕੀਤਾ ਸੀ, ਡਰੱਗਸ ਦੇ ਖਿਲਾਫ ਆਪਣਾ ਅੰਦੋਲਨ ਸ਼ੁਰੂ ਕੀਤਾ ਸੀ, ਆਪਣੀ ਵਾਰ ਸ਼ੁਰੂ ਕੀਤੀ ਸੀ, ਉਹਨੂੰ ਹੁਣ ਇੱਕ ਵੱਖਰੇ ਪਾਇਦਾਨ ਦੇ ਉੱਤੇ ਲਿਜਾਇਆ ਗਿਆ ਔਰ ਉਸੇ ਵਿੱਚ ਜੇਸੀਬੀ ਬੁਲਾ ਕੇ ਔਰ ਤਸਕਰਾਂ ਦੇ ਘਰ ਨੂੰ ਢਾਉਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ। ਤਸਵੀਰਾਂ ਵੀ ਸਾਹਮਣੇ ਆਈਆਂ। ਆਉਂਦਾ ਸਮਾਂ ਹੋਰ ਵੀ ਬਹੁਤ ਕੁਝ ਲਿਆ ਸਕਦਾ ਹੈ। ਵਧੀਆ ਇਨੀਸ਼ੀਏਸ਼ਨ ਹੈ, ਸ਼ਲਾਘਾਯੋਗ ਹੈ ਔਰ ਹੋ ਸਕਦਾ ਕਿ ਇਹਦੇ ਨਾਲ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਹੋਰ ਇੱਕ ਵੱਡਾ ਪਾਇਦਾਨ ਅਚੀਵ ਹੋਵੇ, ਬਹੁਤ ਸਾਰੇ ਜਿਹੜੇ ਲੂਪ ਹੋਲਸ ਨੇ ਉਹ ਵੀ ਹੱਥ ਲੱਗਣ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.